ਬਹੁਤ ਖੁਸ਼ੀ ਹੈ ਔਰ ਬਹੁਤ ਸਾਰਾ ਜਿਹੜਾ ਅੱਜ ਸਾਡੇ ਵਰਕਰਾਂ ਦੇ ਵਿੱਚ ਵੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੋ ਮੈਂ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਤਾਂ ਸੰਗਰੂਰ ਦੇ ਲੋਕਾਂ ਦਾ, ਵੋਟਰਾਂ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇਹ ਜਿਹੜਾ ਫਤਵਾ ਦਿੱਤਾ, ਮਾਣ ਦਿੱਤਾ। ਔਰ ਮੈਂ ਵਿਸ਼ਵਾਸ ਵੀ ਦਿਵਾਉਂਦੀ ਹਾਂ ਕਿ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਜਿਹੜੀ 2 ਸਾਲਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਸਾਡੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਦਾ ਜਿਹੜਾ ਕਿਰਦਾਰ ਨੂੰ ਦੇਖਦੇ ਹੋਏ, ਜਿਹੜਾ ਸੰਗਰੂਰ ਦੇ ਲੋਕਾਂ ਨੇ ਇੰਨਾ ਵੱਡਾ ਫਤਵਾ ਜਿਹੜਾ ਸਾਨੂੰ ਅੱਜ ਦੇ ਕੇ ਭੇਜਿਆ। ਸੋ ਵਿਸ਼ਵਾਸ ਦਿਵਾਉਂਦੇ ਹਾਂ ਕਿ ਓਨੇ ਹੀ ਵੱਡੇ ਹੌਸਲੇ ਦੇ ਨਾਲ ਆਪਣੇ ਸੰਗਰੂਰ ਦੇ ਇਲਾਕੇ ਦੇ ਲਈ, ਲੋਕਾਂ ਦੇ ਲਈ ਜਿਹੜੀ ਦਿਨ ਰਾਤ ਅਸੀਂ ਮਿਹਨਤ ਕਰਾਂਗੇ ਤੇ ਉਹਨਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ।
ਮੈਡਮ, ਕਿਵੇਂ ਦੇਖਦੇ ਹੋ ਕਿ ਸ਼ਹਿਰ ਦੇ ਵਿੱਚ ਬੀਜੇਪੀ ਦਾ ਇੱਕ ਵੱਡਾ ਲੱਗ ਰਿਹਾ ਸੀ ਕਿ ਮੰਦਰ ਫੈਕਟਰ ਜਿਹੜਾ ਉਹ ਕੰਮ ਕਰੂਗਾ, ਪਰ ਉਹ ਦਿਖਾਈ ਨਹੀਂ ਦਿੱਤਾ ਹੈਗਾ।
ਬਿਲਕੁਲ, ਇਹ ਸੰਗਰੂਰ ਦੇ ਵਿੱਚ ਜਿਹੜਾ ਖਾਸ ਤੌਰ ਤੇ ਇੱਕ ਕਲੀਅਰ ਜਿਹੜੀ ਤਸਵੀਰ ਸੰਗਰੂਰ ਦੇ ਲੋਕਾਂ ਨੇ ਜਿਹੜੀ ਦਿਖਾਈ ਹੈ, ਚਾਹੇ ਤੁਸੀਂ ਜਿਸ ਤਰੀਕੇ ਨਾਲ ਰਾਮ ਮੰਦਿਰ ਦੀ ਗੱਲ ਕੀਤੀ ਹੈ ਜਾਂ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਗੱਲ ਕਰ ਲੈਂਦੇ ਆ, ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਲੈਂਦੇ ਹਾਂ, ਜਿਹੜੇ ਆਪੋ ਆਪਣੇ ਏਜੰਡੇ ਨੇ ਜਿਹੜੇ ਸੰਗਰੂਰ ਦੇ ਵਿੱਚ ਲੈ ਕੇ ਜਿਹੜੇ ਅਲਾਪ ਰਹੇ ਸੀਗੇ। ਸੋ ਸੰਗਰੂਰ ਦੇ ਲੋਕਾਂ ਨੇ ਬੜੇ ਨਿਰਪੱਖ ਹੋ ਕੇ, ਬੜੇ ਜਿਹੜੇ ਅਗਾਂਹ ਵਧੂ ਸੋਚ ਦਾ ਸਬੂਤ ਦਿੰਦੇ ਹੋਏ ਇੱਕ ਜਿਹੜਾ ਵੱਡਾ ਮੈਂਡੇਟ ਆ ਜਿਹੜਾ ਆਮ ਆਦਮੀ ਪਾਰਟੀ ਨੂੰ, ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਦਿੱਤਾ, ਜਿਹਦੇ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਸੰਗਰੂਰ ਦੇ ਲੋਕ ਇੱਕ ਸੁਲਝੇ ਹੋਏ ਲੋਕ ਨੇ, ਜਿਹੜੇ ਹਮੇਸ਼ਾ ਬੰਦੇ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦਾ ਕਿਰਦਾਰ ਦੇਖ ਕੇ ਹਮੇਸ਼ਾ ਜਿਹੜਾ ਵੋਟ ਦਿੰਦੇ ਆ।
ਸੁਖਪਾਲ ਸਿੰਘ ਖਹਿਰਾ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਖਹਿਰਾ ਸਾਹਿਬ ਬਾਰੇ ਤਾਂ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਉਹ ਜਿਹੜੀ ਆ ਇਲੈਕਸ਼ਨ ਤੋਂ ਬਾਅਦ ਅਸੀਂ ਕਿਹਾ ਸੀ ਕਿ ਉਹ ਸੰਗਰੂਰ 'ਚ ਕਦੇ ਲੱਭਣੇ ਨਹੀਂ। ਸੋ ਅੱਜ ਨਤੀਜਿਆਂ ਦਾ ਦਿਨ ਆ, ਮੈਂ ਤਾਂ ਅੱਜ ਵੀ ਕਹਿੰਦੀ ਆ ਕਿ ਅੱਜ ਦੇ ਦਿਨ ਤਾਂ ਰਿਜ਼ਲਟ ਵਾਲੇ ਦਿਨ ਸਾਨੂੰ ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਲੱਭ ਕੇ ਦਿਖਾ ਦਿਓ। ਸੋ ਇਹ ਲੋਕ ਨੇ ਜਿਹੜੇ ਕਿ ਆਪਣੇ ਆਪ ਨੂੰ ਹਮੇਸ਼ਾ ਜਿਹੜਾ ਛਾਤੀ ਥਾਪੜ ਕੇ, ਹਿੱਕ ਥਾਪੜ ਕੇ ਜਿਹੜਾ ਉੱਚੀ ਉੱਚੀ ਆਵਾਜ਼ ਦੇ ਵਿੱਚ ਜਿਹੜੇ ਏਜੰਡੇ ਅਲਾਪਦੇ ਨੇ। ਸੋ ਲੋਕ ਇਹਨਾਂ ਏਜੰਡਿਆਂ ਤੋਂ ਭਲੀ ਭਾਂਤ ਜਾਣੂ ਨੇ ਕਿ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਪਹਿਲਾਂ ਬਠਿੰਡੇ ਵਾਲਿਆਂ ਨੇ ਤੁਰਦਾ ਕੀਤਾ ਸੀ ਤੇ ਅੱਜ ਸੰਗਰੂਰ ਵਾਲਿਆਂ ਨੇ ਤੁਰਦਾ ਕਰਤਾ। ਇਹ ਲੋਕ ਨੇ ਜਿਹੜੇ, ਇਹਨਾਂ ਦਾ ਇਹੀ ਹਾਲ।
ਬਲਵਿੰਦਰ ਸਿੰਘ ਸੇਖੋਂ ਤੋਂ ਨੋਟਾ ਅੱਗੇ ਲੰਘ ਗਿਆ ਹੈਗਾ, ਕਿਵੇਂ ਦੇਖਦੇ ਹੋ?
ਹੁਣ ਤਾਂ ਲੋਕ ਇਹੀ ਕਿਹਾ ਕਰਨਗੇ ਕਿ ਭਾਈ ਸੇਖੋਂ ਸਾਹਿਬ ਦਾ ਤਾਂ ਪਤਾ ਨਹੀਂ, ਨੋਟੇ ਦਾ ਸਾਨੂੰ ਜ਼ਰੂਰ ਪਤਾ। ਸੋ ਮੈਂ ਹੈਰਾਨ ਆ ਕਿ ਸੰਗਰੂਰ ਦੇ ਲੋਕਾਂ ਨੂੰ ਇਹਨਾਂ ਨੇ ਇਹ ਸਮਝ ਲਿਆ ਕਿ ਸੰਗਰੂਰ ਦੇ ਵਿੱਚ ਜਿਹੜਾ ਮਰਜ਼ੀ ਆਓ ਤੇ ਭੜਕਾਊ ਬਿਆਨ ਦੇ ਕੇ ਲੋਕਾਂ ਨੂੰ ਅਸੀਂ ਸ਼ਾਇਦ ਮਗਰ ਲਾ ਲਾਂਗੇ। ਸੰਗਰੂਰ ਦੇ ਲੋਕ ਅਸੀਂ ਅਕਸਰ ਕਹਿੰਦੇ ਆ ਕਿ ਭਾਈ ਸਿੱਧੇ ਨੇ, ਸਿੱਧਰੇ ਨਹੀਂ ਹੈਗੇ, ਤੇ ਜਿਹੜਾ ਕੋਈ ਆ ਕੇ ਇੱਥੇ ਆਪਣਾ ਹੀ ਏਜੰਡਾ ਲੈ ਕੇ ਜਿਹੜਾ ਵੜ ਜਾਂਦੇ ਨੇ। ਸੋ ਉਹਨਾਂ ਲੋਕਾਂ ਨੂੰ ਅੱਜ ਜਿਹੜਾ ਕਲੀਅਰ ਜਿਹੜੀ ਪਿਕਚਰ ਆ, ਜਿਹੜੇ ਤਸਵੀਰ ਆ, ਸ਼ੀਸ਼ਾ ਜਿਹੜਾ ਉਹਨਾਂ ਲੋਕਾਂ ਨੂੰ ਅੱਜ ਦਿਖਾਇਆ ਹੈ।
ਕਿੰਨੀ ਲੀਡ ਵੱਧ ਸਕਦੀ ਆ ਹੋਰ?
ਦੇਖੋ, ਹਜੇ ਤਾਂ ਚੱਲ ਰਹੇ ਨੇ, ਤਾਂ ਹੁਣ ਲੋਕਾਂ ਨੂੰ ਹੀ ਪਤਾ ਕਿ ਕਿੰਨਾ ਕੁ ਪਿਆਰ ਦਿੱਤਾ ਹੋਇਆ। ਜਿਹੜੇ ਪੁਰਾਣੇ ਜਿਹੜੇ ਰਿਕਾਰਡ ਸੀਗੇ, ਜਿਸ ਤਰੀਕੇ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਕੇ ਗਏ ਨੇ ਕਿ ਜਿਹੜੇ ਪੁਰਾਣੇ ਰਿਕਾਰਡ ਜਿਹੜੇ ਸੁਧਾਰੇ ਜਾਣਗੇ, ਸੋ 2019 ਦਾ ਜਿਹੜਾ ਰਿਕਾਰਡ ਪਾਰਟੀ ਦਾ ਸੀਗਾ, ਉਹਨੂੰ ਅੱਜ ਜਿਹੜਾ ਲੋਕਾਂ ਨੇ ਜਿਹੜਾ ਸੁਧਾਰਿਆ ਹੈਗਾ ਤੇ ਇੱਕ ਵੱਡਾ ਪਿਆਰ ਆ ਜਿਹੜਾ ਫਤਵਾ ਸਾਨੂੰ ਦਿੱਤਾ ਹੈਗਾ।